ਜੀ ਇੰਨੇ ਪਏ ਆ ਕੱਪੜੇ ਧੋਣ ਵਾਲੇ ਤੇ PVC ਸਾਫ਼ ਆਪਾਂ ਨੇ ਕਰਤੀ, ਇੱਧਰੋਂ ਪੱਖਾ ਵੀ ਹੋ ਗਿਆ ਸਾਫ਼। ਤੇ ਉਦੋਂ ਵੀਡੀਓ ਮੈਂ ਚਲਾਈ ਨਹੀਂ ਸੀਗੀ ਕਿਉਂਕਿ ਚਾਰਜ ਤੇ ਲੱਗਿਆ ਹੋਇਆ ਸੀ ਫੋਨ। ਤੇ ਚਾਦਰ ਵੀ ਆਪਾਂ ਨੇ ਝਾੜ ਕੇ ਚੰਗੀ ਤਰ੍ਹਾਂ ਵਿਛਾਤੀ। ਨਵੀ ਮਾਰਦੀ ਆ ਹੁਣ ਕੱਪੜਾ, ਪਹਿਲਾਂ ਇਹ ਬਾਲ ਸੁਕਾ ਕੇ ਹਟੀ ਹੈਗੀ। ਹੈਲੋ ਨਵੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਨਾ ਅੱਜ ਛੁੱਟੀ ਹੈ ਇਹਨੂੰ ਤੇ ਮੈਨੂੰ ਵੀ ਛੁੱਟੀ ਹੈਗੀ। ਤੇ ਨਵੀ ਕੱਪੜਾ ਮਾਰ ਦੂਗੀ ਤੇ ਚੱਲ ਮੈਂ ਲਾ ਦੂੰਗੀ ਪੋਚਾ, ਤੇ ਫਿਰ ਬਾਅਦ ਚ ਅਸੀਂ ਹੋ ਜਾਂਗੇ ਵਿਹਲੇ। ਤੇ ਇੱਧਰ ਵੀ PVC ਸਾਫ਼ ਕਰਤੀ। ਸਾਫ਼ ਕਰਨ ਨਾਲ ਨਾ ਚਮਕ ਜੀ ਆ ਜਾਂਦੀ ਹੈ PVC ਤੇ। ਬਸ ਕੱਪੜਾ ਹੀ ਇੱਧਰ ਮਾਰਨ ਵਾਲਾ ਰਹਿ ਗਿਆ। ਉਹ ਕੱਲ੍ਹ ਜਿਹੜੇ ਮੈਂ ਕੱਪੜੇ ਧੋਤੇ ਸੀ ਉਹ ਪਏ ਹੈਗੇ, ਪਤਲੇ ਪਤਲੇ ਸੁੱਕ ਗਏ ਸੀ, ਦੂਜੇ ਮੈਂ ਬਾਹਰ ਪਾਤੇ। ਤੇ ਇੱਧਰਲੀ ਵੀ PVC ਹੋ ਗਈ ਆਪਣੀ ਸਾਫ਼। ਲਾਈਟ ਵਗ ਗਈ ਸੀ ਉਦੋਂ, ਮੈਂ ਲਾਈਟਾਂ ਬੰਦ ਕਰ ਗਈ ਸੀ। ਤੇ ਇੱਧਰ ਵੀ ਕੱਪੜਾ ਹੀ ਰਹਿ ਗਿਆ ਮਾਰਨ ਵਾਲਾ ਤੇ ਪੋਚਾ ਰਹਿ ਗਿਆ ਬਸ। ਤੇ ਰਸੋਈ ਦਾ ਵੀ ਸਾਰਾ ਮੇਰਾ ਪਿਆ ਹਜੇ ਵੀ, ਰੋਟੀ ਟੋਕੀ ਖਾਧਾ, ਬਣਾ ਕੇ ਖਾਧਾ ਸੀ ਤੇ ਭਾਂਡੇ ਪਏ ਮਾਂਜਣ ਵਾਲੇ। ਤੇ ਦਰਾਜ ਹਜੇ ਮੈਂ ਕਰਦੀ ਨਹੀਂ ਸਾਫ਼, ਫੇਰ ਕਰੂੰਗੀ ਵਿੱਚੋਂ ਵੀ ਤੇ ਬਾਹਰੋਂ ਵੀ ਤੇ ਆਹ ਵਾਲੇ ਥੱਲੜੇ ਵੀ। ਤੇ ਬਸ ਹੁਣ ਮੈਂ ਭਾਂਡੇ ਮਾਂਜ ਕੇ ਪੋਚਾ ਲਾਉਂਗੀ। ਤੇ ਕੱਲ੍ਹ ਵਾਲੀ ਵੀਡੀਓ ਵੀ ਆਪਣੀ ਹਜੇ ਪਈ ਹੈਗੀ, ਕੱਲ੍ਹ ਮੇਰਾ ਟਾਈਮ ਹੀ ਨਹੀਂ ਲੱਗਿਆ ਗਾ ਵੀਡੀਓ ਅਪਲੋਡ ਕਰਨ, ਮਤਲਬ ਬਣਾਉਣ ਵਾਲੀ ਵੀ ਪਈ ਸੀਗੀ ਹਜੇ। ਤੇ ਅੱਜ ਫਿਰ ਮੈਂ ਵੀਡੀਓ ਤਾਂ ਨਹੀਂ ਉਹਦੇ ਤੇ ਲਾਈ, ਕੱਲ੍ਹ ਮੇਰਾ ਫੋਨ ਦੋ ਤਿੰਨ ਵਾਰ ਫੇਰ ਡਿੱਗ ਪਿਆ ਤੇ ਇਹਦੇ ਨਾਲ ਹੁਣ ਟੱਚ ਘੱਟ ਹੁੰਦਾ ਗਾ, ਤਾਂ ਕਰਕੇ ਫਿਰ ਮੈਂ ਅੱਜ ਮੈਂ ਕਿਹਾ ਪਹਿਲਾਂ ਕੰਮ ਕਰਕੇ, ਹੈ ਨਾ, ਪਤਾ ਹੀ ਆ ਹੁਣ ਮੈਂ ਹੀ ਕਰਨਾ ਗਾ, ਮੈਂ ਹੀ ਕਰੀ ਜਾਂਦੀ ਹੈਗੀ ਕੰਮ। ਤੇ ਹੁਣ ਪਹਿਲਾਂ ਮੈਂ ਸਾਫ਼ ਸਫਾਈ ਕਰਕੇ, ਲੀੜੇ ਕੱਪੜੇ ਧੋ ਕੇ ਫੇਰ ਮਿਲਦੀ ਹਾਂ ਤੁਹਾਨੂੰ। ਤੇ ਅੱਜ ਬੀਬੀ ਵਰਗੇ ਦੁਬਾਰੇ ਆਉਂਦੇ ਮੱਠੀਆਂ ਲੈ ਕੇ, ਮੱਠੀਆਂ ਤਾਂ ਦੁਬਾਰੇ ਫੜਾਉਣ ਆਉਂਦੇ ਆ ਕਿਉਂਕਿ ਉਹ ਸੀਗੀਆਂ ਜਿਹੜੀਆਂ ਉਹ ਨਵੀ ਦੇ ਡੈਡੀ ਨੂੰ ਬਾਹਲੀਆਂ ਪਸੰਦ ਸੀਗੀਆਂ ਮੱਠੀਆਂ ਤੇ ਉਹਨਾਂ ਨੇ ਖਾ ਲਈਆਂ ਤੇ ਉਹ ਇੱਕ ਅੱਧੀ ਰੋਜ਼ ਮਤਲਬ ਖਾ ਲੈਂਦੇ ਸੀ ਚਾਹ ਨਾਲ। ਤੇ ਬੀਬੀ ਕਹਿੰਦੀ ਚੱਲ ਮੈਂ ਦੁਬਾਰੇ ਬਣਾ ਕੇ ਦੇ ਜੂੰਗੀ। ਤੇ ਚਲੋ ਫਿਰ ਉਹ ਆ ਜਾਣਗੇ ਉਦੋਂ ਫਿਰ ਮੈਂ ਮਿਲਦੀ ਹੈਗੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੀਬੀ ਠੀਕ ਆ? ਬਾਹਲੀ ਗਰਮੀ ਵਿੱਚ ਨਾਨੀ ਆ ਗਈ। ਇਸੇ ਕੌਣ ਆਇਆ? ਬੀਬੀ ਨੂੰ ਬੁਲਾ ਕੇ ਆ ਜਾ। ਬੀਬੀ, ਬੀਬੀ ਕਿੱਥੇ ਆਪਣੀ? ਬੀਬੀ, ਨਾਨੀ ਕਿੱਥੇ ਆ? ਹੌਲੀ ਹੌਲੀ ਆਊਗੀ। ਇਹਨੂੰ ਐ ਪਾਪੇ ਦਾ ਵਾਲਾ। ਦੇਖੋ, ਸਾਡੇ ਜਵਾਕਾਂ ਦੀ ਨਾਨੀ ਦੁਬਾਰੇ ਮੱਠੀਆਂ ਬਣਾ ਕੇ ਲਿਆਈ ਹੈ।
ਗਰਮੀ ਚ ਮੜਕਾ ਮੜਕੀ ਹੋਈ ਵੀ ਹੈ। ਉਰੇ ਆ ਇੱਧਰ। ਅਸੀਂ ਉਹਨੂੰ ਡਰਾਤਾ ਵੀ ਤੇਰੇ ਟੀਕਾ ਲਵਾਉਂਦੇ ਆ, ਉਹ ਬਹਿ ਗਈ। ਆ ਜਾ, ਨਹੀਂ ਲਵਾਉਂਦੇ, ਆ ਜਾ ਭੱਜਿਆ। ਆ ਜਾ ਗ੍ਰੇਸੀ, ਅੰਦਰ ਆ ਜਾ, ਅੰਦਰ ਚੱਲ ਫਿਰ, ਚੱਲ। ਨਹੀਂ ਲਵਾਉਂਦੇ ਟੀਕਾ, ਖੜਾ ਹੋ, ਚੱਲ ਚੱਲ ਖੜੇ ਹੋ, ਚੱਲ ਨਹੀਂ ਲਵਾਉਂਦੇ, ਚੱਲ ਖੜੀ ਹੋ। ਹਾਂਜੀ, ਕੱਪੜੇ ਮੈਂ ਇੱਥੇ ਮੋਟੇ ਮੋਟੇ ਸੁੱਕਣੇ ਪਾਤੇ ਤੇ ਥੋੜੇ ਜਿਹੇ ਉੱਧਰ ਪਾਤੇ ਤੇ ਆਹ ਵਾਲੇ ਪਾਉਂਗੀ ਮੈਂ ਥੱਲੇ ਸੁੱਕਣੇ, ਇਹ ਪਤਲੇ ਹੀ ਹੈਗੇ। ਆਹ ਹਰੀਆਂ ਹਰੀਆਂ ਹੋਈਆਂ ਪਈਆਂ, ਨਵੀਆਂ ਫੁੱਟਣ ਲੱਗ ਗਈਆਂ ਫੁੱਟਾਂ ਇਹਨਾਂ ਦੀਆਂ। ਵਿਹੜਾ ਮੈਂ ਸੁਬਹ ਹੀ ਧੋਤਾ ਸੀਗਾ ਸਿੱਧੀਆਂ। ਹਾਂ, ਠੰਡੀ ਹਵਾ ਆਊਗੀ ਹੁਣ, ਕਣੀਆਂ ਆਉਣ ਲੱਗ ਗਈਆਂ ਜੀ। ਬਾਵਾ ਸਾਰਾ ਮੀਂਹ ਪਾ ਦੇ ਪ੍ਰਮਾਤਮਾ ਸੱਚੇ ਪਾਤਸ਼ਾਹ ਰੱਬਾ। ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ ਤੇ ਥੋੜੀਆਂ ਥੋੜੀਆਂ ਕਣੀਆਂ ਵੀ ਆ ਗਈਆਂ। ਦਿਲ ਖੋਲ ਕੇ ਮੀਂਹ ਪਾ ਦੇ ਪ੍ਰਮਾਤਮਾ। ਮੱਚੇ ਪਏ ਆ ਅਸੀਂ ਤਾਂ, ਜਮਾਂ ਭੁੱਜੇ ਪਏ ਆ। ਆਹਾ ਹਾ, ਠੰਡੀ ਠੰਡੀ ਹਵਾ ਆ ਗਈ। ਬਾਵਾ ਸਾਰਾ ਮੀਂਹ ਆ ਜੇ, ਮੈਂ ਤਾਂ ਮੀਂਹ ਚ ਗੇੜੇ ਖਾਊਂਗੀ ਪੂਰੇ। ਜਵਾਕ ਪੂਰਾ ਰੌਲਾ ਪਾਈ ਜਾਂਦੇ ਆ, ਮੀਂਹ ਆ ਗਿਆ ਪੂਰਾ, ਵਧੀਆ ਮੀਂਹ ਪੈਣ ਲੱਗ ਗਿਆ ਹੁਣ। ਹੈਂ, ਆ ਕਰ ਫੜੀ ਫੜੀ ਕਿੱਡੀ ਖੜ ਜਾ, ਪਾਪੇ ਨੂੰ ਕੰਘਾ ਫੜਾ ਕੇ ਆਉਂਦੀ। ਹਾਂਜੀ, ਮਾਂ ਤਾਂ ਮੇਰੀ ਚੱਲੀ ਹੈਗੀ, ਜਾਂਦੀ ਹੈ ਦੁਪਹਿਰੇ ਦੁਪਹਿਰੇ।
ਹਾਂ, ਆਈ ਦੇ ਚ ਦੇਖ ਲਾ ਤੂੰ ਤਸੱਲੀ ਕਰ।
ਆ ਗ੍ਰੇਚੀ, ਬੀਬੀ ਤਾਂ ਜਾਂਦੀ ਹੈ, ਬੀਬੀ ਤੇ ਜਾਨੀ ਹੈ, ਪੁੱਛੀ। ਆ ਜਾ, ਆ ਜਾ, ਬਾਹਰ ਆ ਜਾ, ਬੀਬੀ ਤਾਂ ਜਾਂਦੀ ਆ, ਆ ਜਾ। ਕਿ ਬੀਬੀ ਤੇ ਜਾਨੀ ਆ, ਨਾਨੀ ਤਾਂ ਜਾਂਦੀ ਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਬੀਬੀ, ਕਿ ਜਾ ਨਾ, ਕਿ ਆ ਜਾ, ਬੀਬੀ ਨੂੰ ਬੁਲਾ ਲਾ, ਕਿ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਮੈਂ ਤਾਂ ਆਪ ਜਾਨੀ ਆ ਫਿਰ ਬੀਬੀ ਨਾਲ, ਚੰਗਾ।
ਸਤਿ ਸ੍ਰੀ ਅਕਾਲ। ਆ ਜਾ, ਆ ਜਾ ਗ੍ਰੇਸੀ।
ਆਊਗੀ, ਆ ਜਾ, ਆ ਜਾ, ਆ ਜਾ, ਬੀਬੀ ਕੋਲੇ, ਬੀਬੀ ਕੋਲੇ ਜਾ ਵੜਾ, ਜਾ ਵੜਾ ਕਿ ਬੀਬੀ।
ਆ ਚੱਲ ਗਈ।
ਬੀਬੀ ਨਾਲ ਗੱਲ ਕਰ ਲੈ। ਚਿੱਤ ਨਹੀਂ ਠੀਕ ਅੱਜ ਇਹਦਾ।
ਚੰਗਾ, ਮੈਂ ਜਾਣੀ।
ਚੱਲ ਚੰਗਾ ਫਿਰ, ਜਾ ਨਾ ਕਦੀ।
ਆ ਜਾ, ਆ ਚੱਲ ਗਈ।
ਰੋਕ ਲੈ ਫਿਰ, ਬੀਬੀ ਨੂੰ ਫੜ ਲੈ, ਫੜ ਲੈ ਬੀਬੀ ਨੂੰ, ਫੜ ਬੀਬੀ ਦਾ ਝੋਲਾ ਫੜ ਲੈ ਕਿ ਨਹੀਂ ਜਾਣਾ।
ਕਿ ਬੀਬੀ ਨਹੀਂ ਜਾਣਾ? ਚਾ ਠੀਕ ਆ। ਠੀਕ ਆ ਭਾਈ, ਚੰਗਾ ਬੀਬੀ, ਫੋਨ ਕਰ ਲਿਓ ਜਾ ਕੇ। ਚੰਗਾ। ਗਰਮੀ ਵਾਲੀ ਹੈ, ਬੀਬੀ ਤਾਂ ਗਈ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਮੈਂ 12 ਵਜੇ ਆ ਕੇ ਵੀਡੀਓ ਚਲਾਈ ਹੈਗੀ। ਮੈਂ ਨਾਲ ਮੈਂ ਵੀਡੀਓ ਸਟਾਰਟ ਕਰ ਲੈਣੀ ਹੈ ਤੇ ਨਾਲ ਹੀ ਮੈਂ 2 ਮਿੰਟ ਠੰਡੀ ਹਵਾ ਲੈ ਲੂੰਗੀ। ਮੈਂ ਕਿਹਾ ਚੱਲ 2 ਕੁ ਮਿੰਟ ਪਹਿਲਾਂ ਮੈਂ ਆਰਾਮਦਾਰੀ ਜੀ ਕਰ ਲਾਂ, ਪਾਣੀ ਪੂਣੀ ਪੀ ਲਾਂ। ਤੇ ਗ੍ਰੇਸੀ ਨੂੰ ਮੈਂ ਬਾਹਰ ਕੱਢਿਆ ਹੀ ਸੀਗੀ, ਇਹ ਵੀ ਆ ਗਈ ਅੰਦਰ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਤੇ ਮੈਂ ਕਿਹਾ ਚੱਲ ਭਾਂਡੇ ਵੀ ਦੋ ਵਾਰੀ ਤਿੰਨ ਵਾਰੀ ਨਵੀਂ ਨੇ ਧੋਤੇ, ਛੋਟੇ ਛੋਟੇ, ਵੱਡੇ ਮੈਂ ਧੋ ਲਏ ਸੀਗੇ। ਤੇ ਉਂਗਲ ਹਜੇ ਮੇਰੀ ਥੋੜ੍ਹੀ ਜਿਹੀ ਹੈਗੀ ਹੈਗੀ ਇੱਧਰੋਂ। ਕੱਲ੍ਹ ਮੈਂ ਗੋਲੀ ਲੈ ਲਈ, ਗੋਲੀ ਲੈ ਕੇ ਤਾਂ ਮੈਂ ਡਿੱਗਦੀ ਫਿਰਦੀ ਰਹੀ, ਆਂਗਣਵਾੜੀ ਚੋਂ ਆ ਕੇ ਲਈ ਸੀਗੀ ਗੋਲੀ। ਜੇ ਮੈਂ ਉੱਥੇ ਲੈ ਲੈਂਦੀ ਗੋਲੀ ਤਾਂ ਫਿਰ ਮੇਰੇ ਤੋਂ ਜਮਾਂ ਨਹੀਂ ਸੀ ਤੁਰਿਆ ਜਾਣਾ, ਆਏ ਨਹੀਂ ਆਉਣਾ ਸੀ ਘਰੇ ਸਕੂਟਰੀ 'ਤੇ। ਤੇ ਫਿਰ ਵਾਹਵਾ ਮੈਂ ਆ ਕੇ ਲਈ ਸੀਗੀ ਗੋਲੀ ਤੇ ਫਿਰ ਸਾਰਾ ਦਿਨ ਬਸ ਸੁੱਤੀ ਰਹੀ, ਕਦੇ ਉੱਥੇ ਪੈ ਜਾ ਕਰਾਂ, ਕਦੇ ਉੱਥੇ, ਜੇ ਸੋਫੇ 'ਤੇ ਬੈਠੀ ਤਾਂ ਸੋਫੇ 'ਤੇ ਹੀ ਸੌਂ ਗਈ, ਜੇ ਮੈਂ ਇੱਧਰ ਬੈੱਡ 'ਤੇ ਆ ਕੇ ਪਈ ਤਾਂ ਮੈਂ ਇੱਥੇ ਸੌਂ ਗਈ ਤੇ ਰਾਤ ਨੂੰ ਵੀ ਮੈਂ ਸੌਂ ਗਈ, ਇੰਨੀ ਨੀਂਦ ਆਈ ਉਹਦੇ ਨਾਲ। ਤੇ ਅੰਗੂਠਾ ਵੀ ਮੇਰਾ ਥੋੜ੍ਹਾ ਜਿਹਾ ਹੁਣ ਜ਼ਖਮ ਠੀਕ ਹੈਗਾ। ਤੇ ਕੰਮ ਮੈਂ ਕੱਲ੍ਹ ਕੋਈ ਜ਼ਿਆਦਾ ਕੀਤਾ ਨਹੀਂ ਗਾ ਤੇ ਹੁਣ ਮੈਂ ਕਰੂੰਗੀ। ਨਾਲ ਤਾਂ ਅੱਜ ਸਾਫ਼ ਸਫਾਈ ਕਰਨੀ ਹੈਗੀ, ਉਹ ਵੀ ਨਹੀਂ ਕਰੀ ਸੀਗੀ। ਤੇ ਨਾਲੇ ਭਾਂਡੇ ਪਏ ਆ ਮੇਰੇ ਧੋਣ ਵਾਲੇ, ਕਿਉਂਕਿ ਨਵੀਂ ਨੇ ਵੀ ਅੱਜ ਜਾਣਾ ਸੀ ਸਕੂਲ 'ਚ। ਕੱਲ੍ਹ ਬੀਬੀ ਨੇ ਧੋਤੇ ਸੀ ਮੇਰੇ ਮਗਰੋਂ। ਅੱਜ ਦਿਨ ਹੈਗਾ ਮੰਗਲਵਾਰ। ਤੇ ਚਲੋ ਕਰਦੇ ਹਾਂ ਫਿਰ ਕੰਮ ਧੰਦਾ ਆਪਦਾ ਜਿਹੜਾ ਰਹਿ ਗਿਆ। ਆ ਗਿਆ ਤੈਂ ਨਹੀਂ ਪਤਾ ਰੱਬ ਕਿੰਨਾ ਕੁ ਪਾਊਗਾ ਮੀਂਹ, ਕਿਉਂਕਿ ਕੱਲ੍ਹ ਵੀ, ਕੱਲ੍ਹ ਨਹੀਂ ਪਰਸੋਂ ਵੀ ਕਣੀਆਂ ਜਿਹੀਆਂ ਪਾ ਕੇ ਹਟ ਗਿਆ ਸੀ, ਮੋਟੀਆਂ ਮੋਟੀਆਂ ਕਣੀਆਂ ਆਈ ਜਾਂਦੀਆਂ। ਤੇ ਗਰਮੀ ਵੀ ਇੰਨੀ ਹੋਈ ਪਈ ਆ, ਊਂ ਕਾਲਾ ਕਾਲਾ ਹੋਇਆ ਪਿਆ ਰੱਬ। ਮੀਂਹ ਪੈਣ ਲੱਗ ਗਿਆ, ਗ੍ਰੇਸੀ ਐਂ ਬਹਿ ਕੇ ਦੇਖੀ ਜਾਂਦੀ ਹੈ, ਇੱਧਰ ਵਾਛੜ ਨਹੀਂ ਹਜੇ ਆਈ। ਤੇ ਦੇਖ, ਇਹਦੇ ਕਰਕੇ ਪਤਾ ਨਹੀਂ ਲੱਗਦਾ। ਉਹ ਦੇਖੋ ਪੱਲੀ ਜਿਹੀ ਗਿੱਲੀ ਹੋਈ ਪਈ ਹੈ। ਤੇ ਚਲੋ ਰੱਬ ਹੁਣ ਵਧੀਆ ਖੁੱਲ੍ਹ ਕੇ ਮੀਂਹ ਪਾ ਦੇ ਤੇ ਚਲੋ ਥੋੜ੍ਹਾ ਜਿਹਾ ਠੀਕ ਜਿਹਾ ਹੋ ਜਾਊਗਾ ਮੌਸਮ। ਇਹ ਐਂ ਬਹਿ ਕੇ ਦੇਖਣ ਲੱਗ ਜਾਂਦੀ ਹੈ, ਮੀਂਹ ਪਈ ਜਾਂਦਾ, ਆਪ ਤਾਂ ਇਹ ਜਾਂਦੀ ਨੀ ਗੀ, ਕਣੀਆਂ ਦੇਖੀ ਜਾਂਦੀ ਵੀ ਪਈ ਜਾਂਦੀ। ਗ੍ਰਿਚ ਮੀਂਹ ਆ ਹੀ ਜਾਂਦਾ ਗਾ, ਮੀਂਹ ਆ ਗਿਆ ਹਨਾ। ਬਸ ਐਂ ਬਹਿ ਕੇ ਇੱਥੇ ਦੇਖੀ ਜਾਊਗੀ। ਕੰਮ ਹਜੇ ਮੇਰਾ ਪਿਆ ਗਾ, ਊਂ ਸਾਫ਼ ਲੱਗਦਾ ਗਾ ਵੀ ਸਾਫ਼ ਸਫਾਈ ਹੋਈ ਪਈ ਹੈ, ਪਰ ਮੈਂ ਝਾੜੂ ਮਾਰੀ ਜਾਂਦੀ ਸੀਗੀ ਹਜੇ। ਲਓ ਜੀ, ਕਣੀਆਂ ਤਾਂ ਵਧੀਆ ਆਉਣ ਲੱਗ ਗਈਆਂ, ਪਰ ਹਜੇ ਵੀ ਉਨਾ ਮੀਂਹ ਆਇਆ ਨਹੀਂ ਗਾ ਜਿੰਨਾ ਆਉਣਾ ਚਾਹੀਦਾ। ਗੱਜੀ ਲਸ਼ਕੀ ਜਾਂਦਾ ਬਸ, ਮੀਂਹ ਘੱਟ ਹੈਗਾ। ਪੂਰਾ ਮੀਂਹ ਹੈਗਾ। ਆਏ।
ਹਾ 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 ਹਾ। ਮੇਰਾ ਫੋਨ ਭਿੱਜ ਜੂਗਾ। ਮੀਂਹ ਨੇ ਤਾਂ ਨਜ਼ਾਰੇ ਲਿਆ ਤੇ। ਪੈ ਗਿਆ। ਚਲੋ ਨਵੀਂ ਨੂੰ ਤਾਂ ਮੈਂ ਮੀਂਹ 'ਚ ਵੀ ਲਿਆਉਂਗੀ, ਪਰ ਮੀਂਹ ਪੈ ਗਿਆ, ਬਹੁਤ ਵਧੀਆ ਹੋ ਗਿਆ। ਮੇਰਾ ਐਂ ਜੀ ਕਰਦਾ ਵੀ ਵਿੱਚ ਮੈਂ ਗੇੜੇ ਖਾਂਦੀ ਫਿਰਾਂ, ਇੰਨਾ ਗਰਮੀ ਬਾਹਲੀ ਹੋਈ ਪਈ ਸੀ। ਪਸ਼ੂ ਪੰਛੀ ਜਾਨਵਰ ਹਨਾ, ਕਿੰਨਾ ਔਖਾ ਸੀ ਸਾਰਿਆਂ ਨੂੰ। ਗਰਮੀ ਬਹੁਤ ਜ਼ਿਆਦਾ ਸੀਗੀ, ਸਾਹ ਨਹੀਂ ਸੀ ਆਉਂਦਾ। ਤੇ ਇੱਕ ਨਾ ਚਿੜੀ ਸਾਡੇ ਆਲ੍ਹਣਾ ਬਣਾਈ ਜਾਂਦੀ ਹੈ, ਦਿਖਾਉਣੀ ਤੁਹਾਨੂੰ। ਆਹ ਦੇਖੋ, ਇੱਥੇ ਆਲ੍ਹਣਾ ਬਣਾਈ ਜਾਂਦੀ ਹੈ, ਵਿਚਾਰੀ ਉੱਡ ਗਈ। 2 ਦਿਨ ਹੋ ਗਏ ਇਹਨੂੰ ਲੱਗੀ ਪਈ ਨੂੰ ਘਾਹ ਫੂਸ ਜੇ ਦਾ, ਜਿਵੇਂ ਹੋ ਉੱਥੇ ਬਣਾਇਆ ਸੀਗਾ। ਤੁਹਾਨੂੰ ਜ਼ੂਮ ਕਰਕੇ ਦਿਖਾਉਣੀ, ਜਿੱਥੇ ਬਲੂ ਦੀ ਟੋਕਰੀ ਹੈਗੀ, ਉੱਥੇ ਬਣਾਇਆ ਸੀਗਾ ਤੇ ਹੁਣ ਇੱਥੇ ਬਣਾ ਲਿਆ। ਦੇਖੋ, ਬਾਹਲਾ ਵਧੀਆ ਹੋ ਗਿਆ ਮੀਂਹ ਦਾ ਤਾਂ। ਪਰਮਾਤਮਾ ਐ ਤਾਂ ਹੈਗਾ, ਸੁਣਦਾ, ਸਭ ਦੀ ਸੁਣਦਾ, ਉਹਨੂੰ ਸਾਰਿਆਂ ਦਾ ਫਿਕਰ ਹੈ। ਪੰਤਾਲੇ ਚੱਲੀ ਜਾਂਦੇ ਹੈਗੇ ਮੀਂਹ ਨਾਲ, ਹਾਏ ਹਾਏ। ਹਾਂਜੀ, ਇੱਧਰੋਂ ਸਾਫ਼ ਸਫਾਈ ਕਰ ਲਈ ਆਪਾਂ ਨੇ। ਤੇ ਉਹ ਸ਼ਰਟ ਮੈਂ ਤਾਂ ਧਰੀ, ਉਧਰ ਨਾ ਮੈਂ ਏਸੀ ਬੰਦ ਕੀਤਾ ਸੀਗਾ ਤੇ ਪਾਣੀ ਜਿਹਾ ਡਿੱਗਦਾ ਸੀਗਾ। ਤੇ ਡਰਾਇੰਗ ਰੂਮ ਚ ਲਾਇਆ ਪੋਚਾ, ਬਸ ਇੱਧਰ ਲਾਇਆ। ਗੱਦੀਆਂ ਠੀਕ ਕਰਕੇ ਰੱਖ ਕੇ ਜਾਊਂਗੀ ਹੁਣ ਮੈਂ ਇੱਧਰ, ਨਾਲ ਲਾਈਟ ਬੰਦ ਕਰ ਦੂੰਗੀ। ਤੇ ਬਰਾਂਡੇ 'ਚ ਮੈਂ ਇੱਥੇ ਥੋੜ੍ਹੇ ਜਿਹੇ ਥਾਂ 'ਚ ਲਾਇਆ ਗਾ, ਕਿਉਂਕਿ ਮੀਂਹ ਆਉਣ ਲੱਗ ਗਿਆ ਸੀ ਤੇ ਮੈਂ ਕਿਹਾ ਚਲੋ ਰਹਿਣ ਦਿਓ, ਮੈਂ ਕਿਹਾ ਖਰਾਬ ਹੋਊਗਾ। ਤੇ ਇੱਥੋਂ ਮੈਂ ਛੱਡਤਾ ਸੀਗਾ ਇੰਨਾ ਕੁ ਤੇ ਰਸੋਈ 'ਚ ਲਾਤਾ ਸੀਗਾ, ਕਮਰੇ ਦੋਨੇ ਛੱਡਤੇ। ਭਾਂਡੇ ਵੀ ਮਾਂਜੇ ਗਏ ਆਪਣੇ ਤੇ ਮੀਂਹ ਵੀ ਹਟ ਗਿਆ। ਤੇ ਮੈਂ ਤਾਂ ਮੀਂਹ ਦੇਖੀ ਗਈ ਬਸ, ਇੱਥੇ ਖੜੀ ਰਹੀ ਮੈਂ, ਗ੍ਰੇਸੀ ਵੀ ਬਾਹਰ ਫਿਰਦੀ ਰਹੀ ਤੇ ਮੀਂਹ ਬੰਦ ਹੋ ਗਿਆ।